ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਪਹਿਲਾਂ ਤਾਂ ਮੇਰੇ ਵੱਲੋਂ ਦੀਵਾਲੀ ਦੀਆਂ ਤੇ ਬੰਦੀ ਛੋੜ ਦਿਵਸ ਦੀਆਂ ਸਾਰੇ ਸੰਸਾਰ ਭਰ ਵਸਦੇ ਸਿੱਖਾਂ ਨੂੰ, ਸਨਾਤਨੀ ਸਿੱਖਾਂ ਨੂੰ ਤੇ ਹਿੰਦੂ ਭੈਣ ਭਾਈਆਂ ਨੂੰ, ਹਰ ਭਾਰਤੀ ਨੂੰ ਬਹੁਤ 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 ਸ਼ੁਭਕਾਮਨਾ। ਤੇ ਮੈਂ ਅਰਦਾਸ ਕਰਦਾ ਆਪ ਜੀ ਦੇ ਘਰੇ ਸੁੱਖ ਸ਼ਾਂਤੀ ਵਰਸੇ ਤੇ ਲక్ష్ਮੀ ਦੀ ਕਿਰਪਾ ਆਪ ਤੇ ਬਣੀ ਰਹੇ। ਇਸੇ ਤਰ੍ਹਾਂ ਪਰ ਇੱਕ ਦੁਨੀਆ ਦੇ ਵਿੱਚ ਖਾਸ ਕਰ ਜਦੋਂ ਵੀ ਕੋਈ ਹਿੰਦੂ ਤਿਉਹਾਰ ਆਉਂਦਾ, ਜਦੋਂ ਸਨਾਤਨ ਤੇ ਸਿੱਖਾਂ ਦਾ ਸਾਂਝਾ ਤਿਉਹਾਰ ਆਉਂਦਾ, ਜਿਹੜੇ ਸਨਾਤਨ ਨੂੰ ਪਿਆਰ ਕਰਨ ਵਾਲੇ ਸਿੱਖ ਨੇ, ਜਿਹੜੇ ਰਾਮਚੰਦਰ ਭਗਵਾਨ ਨੂੰ ਪਿਆਰ ਕਰਨ ਵਾਲੇ ਸਿੱਖ ਨੇ, ਉਹ ਵੱਧ ਚੜ੍ਹ ਕੇ ਉਹਦੇ ਵਿੱਚ ਹਿੱਸਾ ਲੈਂਦੇ ਨੇ। ਪਰ ਜਿਹੜੇ ਕੱਟੜਪੰਥੀ ਲੋਕ ਨੇ ਉਹਨਾਂ ਦਾ ਵੀ ਰਿਐਕਸ਼ਨ ਆਉਣਾ ਸ਼ੁਰੂ ਹੋ ਜਾਂਦਾ। ਕੋਈ ਕਾਲੀ ਦੀਵਾਲੀ ਆਖਦਾ, ਕੋਈ ਦੀਵਾਲੀ ਦੇ ਨਾਲ ਆਪਣਾ ਰਿਸ਼ਤਾ ਨਹੀਂ ਦੱਸਦਾ। ਪਰ ਇਹ ਲੋਕਾਂ ਨੂੰ ਆਪਣਾ ਖਾਨਦਾਨ ਯਾਦ ਨਹੀਂ, ਕਿਉਂਕਿ ਅਸੀਂ ਸਾਰੇ ਜਿਹੜੇ ਨੇ ਸਨਾਤਨੀ ਆ, ਇਸ ਭਾਰਤ ਦੀ ਮਿੱਟੀ ਚੋਂ ਪੈਦਾ ਹੋਏ ਆ, ਨਾ ਕਿ ਅਸੀਂ ਔਰੰਗਜ਼ੇਬ ਤੋਂ। ਸੋ ਮੈਂ ਨਾਲ ਹੀ ਇਸ ਦੀਵਾਲੀ ਦੇ ਸ਼ੁਭ ਅਵਸਰ ਤੇ ਮੈਂ ਇੱਕ ਗੱਲ ਕਹਾਂਗਾ, ਚਾਹੇ ਡੁਪਲੀਕੇਟ ਜਥੇਦਾਰ ਆ ਕੁਲਦੀਪ ਸਿੰਘ ਗੜਗੱਜ ਨੂੰ ਕਾ ਕੀ ਕਹਿਣਾ ਚਾਹੁੰਦਾ ਕਿ ਪਤਾ ਨਹੀਂ ਕਿ ਤੁਸੀਂ ਜਿੰਨਾ ਚਿਰ ਇਸ ਡਿਊਟੀ ਤੇ ਹੋ, ਜਿੰਨਾ ਚਿਰ ਤੁਸੀਂ ਸੇਵਾ, ਤੁਸੀਂ ਕਿਹੜੀ ਰਾਜਨੀਤਿਕ ਪਾਰਟੀ ਵਿੱਚ ਚਲੇ ਜਾਣਾ ਕੋਈ ਭਰੋਸਾ ਨਹੀਂ। ਪਰ ਤੁਹਾਡਾ ਝੁਕਾਅ ਜਿਹੜਾ ਕੱਲ੍ਹ ਦੀਆਂ ਜੋ ਤੁਹਾਡੀਆਂ ਮੀਟਿੰਗਸ ਨੇ, ਜੋ ਤੁਸੀਂ ਇਕੱਠੇ ਪ੍ਰੋਗਰਾਮ ਕਾਂਗਰਸ ਦੇ ਨਾਲ ਮਿਲ ਕੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਜੋ ਤੁਸੀਂ ਸੰਦੇਸ਼ ਦੇਣ ਦੀ ਇੱਕ ਛੋਟਾ ਜਿਹਾ ਉਪਰਾਲਾ ਕੀਤਾ, ਪਰ ਤੁਸੀਂ ਦੇਖੋ ਤੁਸੀਂ ਖੜੇ ਕਿਹਦੇ ਨਾਲ ਆ? ਤੁਸੀਂ ਕਾਂਗਰਸੀਆਂ ਦੇ ਨਾਲ ਖੜੇ ਹੋ। ਤੁਸੀਂ ਉਹਨਾਂ ਕਾਂਗਰਸੀਆਂ ਨਾਲ ਖੜੇ ਹੋ ਜਿਨ੍ਹਾਂ ਨੇ ਹਰਮੰਦਰ ਸਾਹਿਬ ਤੇ ਅਟੈਕ ਕੀਤਾ, ਉਹਨਾਂ ਕਾਂਗਰਸੀਆਂ ਨਾਲ ਖੜੇ ਸੀ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕੀਤੀ। ਨਾਲ ਹੀ ਤੁਸੀਂ ਉਸ ਫਕਰੇ ਕੌਮ ਨੂੰ ਵਾਪਸ ਲੈਣ ਵਾਲੇ ਬਾਦਲ ਪਰਿਵਾਰ ਦੇ ਨਾਲ ਖੜੇ ਹੋ ਜਿਨ੍ਹਾਂ ਨੇ ਬਰਗਾੜੀ ਦੇ ਵਿੱਚ ਗੋਲੀਆਂ ਚਲਾਈਆਂ, ਜਿਨ੍ਹਾਂ ਨੇ ਪੰਜਾਬ ਦੇ ਵਿੱਚ ਕਿੱਡੇ ਵੱਡੇ ਵੱਡੇ ਨਸ਼ੇ ਦੇ ਤਸਕਰਾਂ ਨੂੰ ਪ੍ਰਮੋਟ ਕੀਤਾ। ਕਿਆ ਗੱਲ ਗੜਗੱਜ ਸਾਹਿਬ, ਕੀ ਚੱਕਰ? ਪੈਸੇ ਲੈ ਲਏ ਕਿ ਕੌਮ ਨੂੰ ਗਰਕ ਕਰਨ ਦਾ ਤੁਹਾਡਾ ਕਸਮ ਖਾ ਲਿਆ? ਤੁਸੀਂ ਹਮੇਸ਼ਾ ਪੰਜਾਬ ਦੇ ਅਗੇਂਸਟ ਚੱਲੇ ਹੋ। ਤੁਸੀਂ ਮੈਨੂੰ ਬਹਿਰੂਪੀਆ ਕਹਿ ਲਿਆ, ਬੜੀ ਗੱਲ ਨਹੀਂ ਹੈ, ਬਹੁਤ ਖੁਸ਼ੀ ਦੀ ਗੱਲ ਹੈ। ਲੇਕਿਨ ਤੁਸੀਂ ਕੱਲ੍ਹ ਦਾ ਜਿਹੜਾ ਪ੍ਰੋਗਰਾਮ ਅਟੈਂਡ ਕੀਤਾ ਦਿੱਲੀ ਵਿਖੇ, ਜੋ ਤੁਸੀਂ ਕਾਂਗਰਸੀਆਂ ਦੇ ਨਾਲ ਤੇ ਸੁਖਬੀਰ ਬਾਦਲ ਦੇ ਨਾਲ ਮਿਲ ਕੇ ਜੋ ਪ੍ਰੋਗਰਾਮ ਕੀਤਾ, ਇਹਦਾ ਕੀ ਅਸੀਂ ਸੰਦੇਸ਼ ਲਈਏ? ਕਿਆ ਉਹਨਾਂ ਨੇ ਕੌਮ ਨੂੰ ਉੱਪਰ ਚੱਕਿਆ? ਉਹਨਾਂ ਨੇ ਸਾਡੇ ਲੋਕਾਂ ਨੂੰ ਹਰ ਪੱਖ